ਸਾਥੀਓ, ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਤਲਵੰਡੀ ਸਾਬੋ ਸ਼ਹਿਰ ਦੇ ਵਿੱਚ ਜਿਹੜਾ ਸੀਵਰੇਜ਼ ਸਿਸਟਮ ਦਾ ਬਹੁਤ ਬੁਰਾ ਹਾਲ ਹੋਇਆ ਪਿਆ ਸੀ। ਉੱਥੇ ਦੇਖੋ, ਇਸ ਟਾਈਮ ਰਾਤ ਦੇ ਦਸ ਵੱਜ ਚੁੱਕੇ ਨੇ ਤੇ ਜਿਹੜੇ ਸਾਡੇ ਵੀਰ ਆਏ ਹੈ, ਇਹ ਸੇਵਾ ਕਰ ਰਹੇ ਆ। ਦੇਖੋ, ਸਾਰੀ ਸਫਾਈ ਹੋ ਰਹੀ ਹੈ ਸੀਵਰੇਜ਼ ਸਿਸਟਮ ਦੇ ਵਿੱਚੋਂ, ਜਿੰਨਾ ਵੀ ਗਾਰ ਹੈ, ਗੰਦ ਪਿੱਲ ਸਭ ਕੁਝ ਕੱਢਿਆ ਜਾਊਗਾ। ਪਰ ਦੂਜੇ ਪਾਸੇ ਸਾਡੀ ਬੇਨਤੀ ਇਹ ਵੀ ਹੈ ਵੀ ਕਿਰਪਾ ਕਰਕੇ ਦਸ ਪੰਦਰਾਂ ਦਿਨ ਥੋੜ੍ਹਾ ਜਿਹਾ ਹੌਸਲਾ ਰੱਖੋ। ਗਲੀਆਂ ਦੇ ਵਿੱਚੋਂ ਵੀ ਸਫਾਈ ਹੋਊਗੀ, ਸਾਰੇ ਕਿਤੇ ਸਫਾਈ ਹੋਊਗੀ। ਪੂਰੇ ਸ਼ਹਿਰ ਦੀ ਸਫਾਈ ਜਿਹੜੀ ਆ ਮਸ਼ੀਨਾਂ ਤੁਹਾਨੂੰ ਦਿਖਾ ਰਹੇ ਆ ਪਾਸੇ, ਇੱਧਰੋਂ ਦਿਖਾਇਓ ਵੀਰ। ਸੁਪਰ ਸੈਕਸ਼ਨ ਮਸ਼ੀਨਾਂ ਜਿਹੜੀਆਂ ਸਾਰੀਆਂ ਇਹ ਆਈਆਂ ਹੋਈਆਂ, ਇਹ ਜਿਹੜੀਆਂ ਕੰਮ ਕਰਦੀਆਂ, ਇਹ ਜਿਹੜੀਆਂ ਮਸ਼ੀਨਾਂ ਕੰਮ ਕਰਦੀਆਂ, ਇਹ ਰਾਤ ਨੂੰ ਹੀ ਕੰਮ ਕਰਦੀਆਂ। ਰਾਤ ਨੂੰ ਕੰਮ ਚੱਲਦਾ ਦਸ ਵਜੇ ਤੋਂ ਲੈ ਕੇ ਸਵੇਰ ਦੇ ਪੰਜ ਵਜੇ ਤੱਕ। ਸੋ ਬੇਨਤੀ ਇਹ ਹੈ ਵੀ ਆਪਣਾ ਵੀ ਫਰਜ਼ ਬਣਦਾ ਹੈ ਵੀ ਆਪਾਂ ਜਿਹੜਾ ਆਪਣੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖੀਏ ਤੇ ਸੀਵਰੇਜ ਦੇ ਵਿੱਚ ਕੋਈ ਆਪਣਾ ਜਿਹੜਾ ਘਰ ਦਾ ਮਲ ਮੂਤਰ ਹੁੰਦਾ ਉਹ ਤਾਂ ਜਾਣਾ ਹੀ ਹੈ, ਪਰ ਹੋਰ ਐਕਸਟਰਾ ਜਿਵੇਂ ਕਈ ਥਾਂ ਤੋਂ ਬੋਤਲਾਂ ਵਗੈਰਾ ਨਿਕਲ ਰਹੀਆਂ, ਬਹੁਤ ਹੋਰ ਸਮਾਨ ਨਿਕਲ ਰਿਹਾ ਆਲਤੂ ਫਾਲਤੂ ਦਾ ਉਹ, ਅਤੇ ਜਿਹੜਾ ਆਪਾਂ ਗੋਹਾ ਪਾਉਂਦੇ ਹਾਂ, ਇਹਨਾਂ ਚੀਜ਼ਾਂ ਤੋਂ ਪਰਹੇਜ਼ ਕਰੀਏ।
ਗੋਹਾ ਕਚਰਾ ਵਗੈਰਾ ਗੋਹਾ।
ਕਿਉਂ ਪੰਜ ਚਾਰ ਘਰਾਂ ਕਰਕੇ ਜਾਂ ਇੱਕ ਦੋ ਗਲੀਆਂ ਕਰਕੇ ਸਾਰੇ ਸ਼ਹਿਰ ਨੂੰ ਪ੍ਰੋਬਲਮ ਆਉਂਦੀ ਹੈ। ਸੋ ਬੇਨਤੀ ਹੈ ਵੀ ਸਾਰੇ ਸ਼ਹਿਰ ਦੀ ਹੁਣ ਵਧੀਆ ਸਫਾਈ ਹੋਊਗੀ। ਮਸ਼ੀਨਾਂ ਸਾਡੇ ਐਮ ਐਲ ਏ ਸਾਹਿਬ ਬ- ਬੀਬਾ ਬਲਜਿੰਦਰ ਕੌਰ ਜੀ ਨੇ ਦੇਖੋ ਬਾਹਰੋਂ ਸਿਫਾਰਸ਼ ਕਰਕੇ ਬਹੁਤ ਮਿਹਨਤ ਕਰਕੇ ਮੰਗਵਾਈਆਂ ਅਤੇ ਹੁਣ ਆਪਣਾ ਸਾਰਾ ਸ਼ਹਿਰ ਸਾਫ਼ ਹੋ ਜਾਣਾ। ਪੰਦਰਾਂ ਵੀਹ ਦਿਨਾਂ ਦੀ ਗੱਲ ਹੈ, ਥੋੜ੍ਹਾ ਜਿਹਾ ਸਬਰ ਸੰਤੋਖ ਰੱਖਣਾ। ਗਲੀਆਂ ਦੇ ਵਿੱਚੋਂ ਵੀ ਸਫਾਈ ਹੋਊਗੀ। ਪਹਿਲਾਂ ਸਾਰੀਆਂ ਮੇਨ ਲਾਈਨਾਂ ਸਾਫ਼ ਕੀਤੀਆਂ ਜਾਣਗੀਆਂ। ਕ੍ਰਿਸ਼ਨ ਜੀ, ਦੱਸਿਓ ਮਾੜਾ ਜਿਹਾ ਕੀ ਪ੍ਰੋਸੀਜਰ ਹੈ ਇਹਦਾ?
ਇਹ ਆਪਾਂ ਇੱਥੋਂ ਜੀ ਖੰਡਾ ਚੌਂਕ ਤੋਂ ਲੈ ਕੇ ਇੱਥੋਂ ਸ਼ੁਰੂ ਕਰਤਾ ਜੀ ਸਫਾਈ। ਇੱਥੋਂ ਲੈ ਕੇ ਆਪਾਂ ਇੱਧਰ ਗੁਰੂ ਕਾਸ਼ੀ ਕਾਲਜ ਤੱਕ ਜਾਣਾ ਜੀ।
ਠੀਕ ਹੈ ਜੀ।
ਗੁਰੂ ਕਾਸ਼ੀ ਕਾਲਜ ਤੋਂ ਬਾਅਦ ਜਿਹੜੀ ਇੱਕ ਰਾਮਾ ਰੋਡ ਆ ਜਿਹੜਾ ਆਪਣਾ, ਉਹ ਬਹੁਤ ਜ਼ਿਆਦਾ ਗਾਰ ਨਾਲ ਜਿਹੜਾ ਭਰਿਆ ਹੋਇਆ ਸੀਗਾ ਜੀ। ਉਸ ਤੋਂ ਬਾਅਦ ਉਹ ਸਾਰਾ ਰੋਡ ਆਪਾਂ ਉਹ ਕਰ ਲੈਣਾ ਜੀ।
ਹਾਂਜੀ, ਠੀਕ
ਇਹ ਕਰਨ ਤੋਂ ਬਾਅਦ ਆਪਾਂ ਇਹ ਜਿਹੜਾ ਰੋੜੀ ਰੋਡ ਆ ਗਿਆ ਜੀ ਸਾਰਾ, ਇਹ ਕਰਾਂਗੇ ਜੀ।
ਠੀਕ ਹੈ। ਮਤਲਬ ਇੱਥੋਂ ਜਾਣਾ ਘੁੰਮ ਕੇ ਸਾਰਾ ਉੱਪਰ ਦੀ ਆ ਜਾਓਗੇ।
ਘੁੰਮ ਕੇ ਸਾਰਾ, ਹਾਂ, ਉੱਪਰ ਦੇ ਆ ਕੇ ਜਿੰਨੀ ਵੀ ਲਾਈਨਾਂ ਦੇ ਵਿੱਚ ਗਾਰ ਹੈ ਜੀ, ਲਾਈਨ ਜਿਹੜੀਆਂ ਪਾਈਪਾਂ ਨੇ ਨਾ, ਜਿਹੜੀਆਂ ਗਾਰ ਨਾਲ ਜਿਹੜੀਆਂ ਭਰੀਆਂ ਹੋਈਆਂ ਫੁੱਲ, ਹਾਂ, ਬਹੁਤ ਜ਼ਿਆਦਾ ਜਿਹੜੀਆਂ ਬਲੌਕ ਹੋਈਆਂ ਪਈਆਂ ਜੀ, ਸਾਰੀ ਇਕੱਲੀ ਇਹ ਪੂਰੀ ਤਰ੍ਹਾਂ ਸਾਫ਼ ਕਰ ਦੇਣੀ ਹੈ ਜੀ।
ਠੀਕ। ਜਾਮ ਹੋਈਆਂ ਪਈਆਂ ਜਿਹੜੀਆਂ ਕੱਲੀ ਕੱਲੀ ਪਾਈਪ ਦੇ ਵਿੱਚ, ਹਾਂਜੀ ਪੂਰਾ।
ਹਾਂ, ਪੂਰੀ ਤਰ੍ਹਾਂ ਸਾਰੀਆਂ ਸਾਫ਼ ਕਰ ਦੇਣੀਆਂ, ਬਕਾਇਦਾ ਚੈੱਕ ਕਰਵਾਉਣਗੇ ਆਪਾਂ ਨੂੰ ਕੈਮਰੇ ਨਾਲ।
ਚਲੋ ਠੀਕ ਹੈ ਜੀ, ਧੰਨਵਾਦ ਜੀ। ਤੇ ਬੇਨਤੀ ਹੈ ਬਸ ਸਾਡਾ ਸਾਥ ਜ਼ਰੂਰ ਦਿਓ। Thank you.